ਜਿਹੜੀ ਆ ਖੜੀ ਹੈ ਨਾ ਕਾਲੇ ਰੰਗ ਦੀ ਸਕਾਰਪੀਓ ਗੱਡੀ, ਇਹ ਤੁਹਾਨੂੰ ਬਿਲਕੁਲ ਹੀ ਆਪਾਂ 6 ਲੱਖ ਦੇ ਵਿੱਚ ਦੇ ਦਾਂਗੇ। 6 ਲੱਖ ਤੋਂ ਰੁਪਈਆ ਵੱਧ ਨਹੀਂ ਲੱਗਦਾ, ਛੋਟ ਜ਼ਰੂਰ ਕਰਵਾ ਦਾਂਗੇ ਵਧੀਆ ਤਰੀਕੇ ਨਾਲ।
ਕਰ ਦਾਂਗੇ ਵੀਰੇ।
ਮਾਣ ਤਾਣ 6 ਲੱਖ ਦੇ ਵਿੱਚੋਂ ਵੀ ਕਰਵਾ ਦਾਂਗੇ। ਬਾਈ, ਇਹਦੀ ਮੈਨੂੰ ਡਿਟੇਲ ਦੱਸ ਗੈਰੀ ਪਹਿਲਾਂ ਤੇ ਇਹ ਗੱਡੀ ਦੀ ਡਿਟੇਲ ਕੀ?
ਵੀਰੇ, ਇਹ 2014 ਮਾਡਲ ਆ। ਦਸੰਬਰ ਮਹੀਨੇ ਦੀ ਆ ਇਹ।
14 ਤੇ ਦਸੰਬਰ ਮਹੀਨੇ ਦੀ ਨਿਕਲੀ ਹੋਈ ਆ।
ਹਾਂ ਵੀਰੇ।
ਇਹ ਚੱਲੀ ਕਿੰਨੀ ਕੁ ਹੋਣੀ ਆ ਹੁਣ ਤੱਕ?
ਇਹ ਚੱਲੀ ਵੀਰੇ ਇਹੀ ਲੱਖ ਦੇ ਲਵੇ ਚੱਲੀ ਹੋਊ, ਲੱਖ ਸਵਾ ਲੱਖ।
ਲੱਖ ਸਵਾ ਲੱਖ ਚੱਲੀ ਹੋਈ ਆ।
ਹਾਂਜੀ ਵੀਰੇ।
ਅਲਾਏ ਇਹਨੂੰ ਪਏ ਹੋਏ ਨੇ ਹੈ?
ਅਲਾਏ ਵੀਰੇ ਥਾਰ ਵਾਲੇ ਲੱਗੇ ਹੋਏ ਨੇ।
ਥਾਰ ਵਾਲੇ ਲੱਗੇ ਹੋਏ ਨੇ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ।
ਟਾਇਰ ਵੀਰੇ 80 ਤੋਂ 85 ਪੈਸੇ ਟਾਇਰ ਨੇ, ਨਵੇਂ ਟਾਇਰ ਨੇ ਬਿਲਕੁਲ।
ਓਕੇ ਬਈ, ਇਹ ਗੱਡੀ ਕੋਈ ਐਕਸੀਡੈਂਟ ਤਾਂ ਨਹੀਂ ਹੈਗੀ?
ਵੀਰੇ, ਜੈਨੂਅਨ ਗੱਡੀ ਆ ਬਿਲਕੁਲ ਹੀ। ਥੋੜੀ ਮੋਟੀ ਪੇਂਟ ਪੂੰਟ ਮਾੜੀ ਬੰਪਰ ਬੰਪਰ ਜੇ।
ਬੰਪਰ ਤਾਂ ਚਲੋ ਆਮ ਗੱਡੀਆਂ ਦੇ ਹੁੰਦੇ ਹੀ ਹੁੰਦੇ ਆ।
ਰਹਿੰਦੇ ਨੇ, ਹਾਂਜੀ।
ਓਕੇ, ਧਰਮੇ, ਵਿੱਚੋਂ ਕੰਡੀਸ਼ਨ ਦਿਖਾ ਗੱਡੀ ਦੀ।
ਥਰਡ ਓਨਰ ਆ, ਇਹ ਵੀ ਆਪਣੇ ਚਾਚੇ ਦੇ ਮੁੰਡੇ ਦੇ ਨਾਂ ਹੀ ਆ ਜੀ।
ਅੱਛਾ, S10 ਆ ਬਈ ਇਹ ਹੈ?
ਹਾਂਜੀ।
ਓਕੇ, 6 ਲੱਖ ਦੀ, ਵਾਕਈ 6 ਲੱਖ ਦੀ ਦਵਾਂਗੇ ਆਪਾਂ?
ਹਾਂਜੀ ਵੀਰੇ।
6 ਲੱਖ ਦੇ ਵਿੱਚ ਮਾਣ ਤਾਣ ਵੀ ਕਰਾਂਗੇ।
ਉਹ 'ਚ ਵੀ ਮਾਣ ਤਾਣ ਦੇ ਦਾਂਗੇ ਵੀਰੇ।
ਧਰਮੇ, ਇਧਰਲੇ ਪਾਸੇ ਆ PB 13 BN 9008 ਗੱਡੀ ਦਾ ਨੰਬਰ ਹੈ। ਜੇ ਕਿਸੇ ਭਰਾ ਨੇ ਖਰੀਦਣੀ ਆ ਨਾ, ਭਸੌੜ ਦੇ ਵਿੱਚ ਖੜੀ ਆ। ਭਸੌੜ ਧੂਰੀ ਤੋਂ 8 ਕਿਲੋਮੀਟਰ ਦੂਰ ਮਲੇਰਕੋਟਲੇ ਵਾਲੇ ਪਾਸੇ ਨੂੰ ਪੈ ਜਾਂਦਾ ਹੈ ਤੇ 10 ਕਿਲੋਮੀਟਰ ਮਲੇਰਕੋਟਲਾ ਇਹ ਪਿੰਡ ਤੋਂ ਆ। ਨਾਮ ਬਾਈ ਦਾ ਗੈਰੀ ਹੈ ਤੇ ਘਰੀ ਬਾਈ ਦਾ ਗੱਡੀਆਂ ਦਾ ਮੇਲਾ ਲੱਗਿਆ ਹੁੰਦਾ। ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ। ਘੈਂਟ ਗੱਡੀ ਕੋਈ ਖਰੀਦਣੀ ਹੁੰਦੀ ਹੈ, ਚੱਕ ਲਿਆ ਕਰੋ ਕਰਾਂ। ਲਾਓ ਨੰਬਰ ਬਾਈ ਦਾ।